ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਡੇ ਨਾਲ ਗੱਲ ਕਰੂੰਗਾ Chevrolet ਕਾਰ ਦੀ। Chevrolet ਕਾਰ ਜਦੋਂ ਪਹਿਲਾਂ 1947 ਵੇਲੇ ਆਮ ਹੀ ਮਿਲਿਆ ਕਰਦੀਆਂ ਸਨ ਤੇ ਫਿਰ ਇਹ ਹਟ ਗਈਆਂ ਸਨ। ਇਹ ਸਰਕਾਰੀ ਅਧਿਕਾਰੀ ਜ਼ਿਆਦਾ ਇਹਨੂੰ ਵਰਤਣਾ ਸ਼ੁਰੂ ਕਰ ਦਿੱਤਾ ਜੀ। ਤਾਂ Chevrolet ਕਾਰ ਦੀ ਘਟਨਾ ਸਰਦਾਰ ਕਪੂਰ ਸਿੰਘ ਦੀ ਜ਼ਿੰਦਗੀ 'ਚ ਵੀ ਇੱਕ ਵਾਪਰਦੀ ਆ, ਜਦੋਂ ਸਾਰੇ ਜਿਹੜੇ ਡਿਪਟੀ ਕਮਿਸ਼ਨਰਸ ਨੂੰ ਮਿਸਟਰ ਭਿੱਡੇ, ਜੋ ICS ਅਫਸਰ ਸਨ, ਮੈਂ ਤੁਹਾਨੂੰ ਇਹ ਘਟਨਾ ਪ੍ਰੋਪਰ ਦੱਸ ਦਾਂਗਾ ਕਿ ਕਿਵੇਂ ਆਪਣੇ ਸ਼ਬਦਾਂ ਵਿੱਚ ਸਰਦਾਰ ਕਪੂਰ ਸਿੰਘ ਨੇ ਇਹ ਲਿਖੀ ਆ। ਸੰਨ 1948-49 ਵਿੱਚ Chevrolet American ਕਾਰਾਂ ਕੁਝ ਸਮੇਂ ਲਈ ਪੂਰਬੀ ਪੰਜਾਬ ਵਿੱਚ ਆਮ ਤੇ ਖੁੱਲ੍ਹੀਆਂ ਮਿਲਣੋਂ ਹਟ ਗਈਆਂ ਸਨ। ਤਦ ਪੂਰਬੀ ਪੰਜਾਬ ਦੀ ਸਰਕਾਰ ਨੇ ਮਿਸਟਰ ਭਿੱਡੇ ICS home secretary, ਠੀਕ ਹੈ ਜੀ, ਸੋ ਇਹ ਹੋਮ ਸੈਕਟਰੀ ਆਪਣੇ ਦਸਤਖਤਾਂ ਹੇਠਾਂ ਚਿੱਠੀ ਡਿਪਟੀ ਕਮਿਸ਼ਨਰਾਂ ਨੂੰ ਪਾਈ ਕਿ ਜਿਸ ਨੇ ਕਿਸੇ Chevrolet ਕਾਰ ਦੀ ਲੋੜ ਹੋਵੇ, ਉਹ ਸਰਕਾਰ ਤੋਂ ਆਗਿਆ ਲੈ ਕੇ ਸਰਕਾਰੀ ਕੋਟੇ ਵਿੱਚੋਂ ਇੱਕ ਕਾਰ ਖਰੀਦ ਸਕਦਾ ਹੈ। ਮੈਂ ਵੀ ਬੇਨਤੀ ਕੀਤੀ ਕਿ ਮੈਨੂੰ ਵੀ ਇੱਕ Chevrolet ਕਾਰ ਖਰੀਦਣ ਦੀ ਸਹੂਲਤ ਦਿੱਤੀ ਜਾਵੇ। ਮਿਸਟਰ ਭਿੱਡੇ ਨੇ ਹੋਰ ਤਾਂ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਇਹ ਕਾਰ ਖਰੀਦਣ ਦੀ ਸਹੂਲਤ ਦੇ ਦਿੱਤੀ, ਪਰ ਮੈਨੂੰ ਬਿਨਾਂ ਕਾਰਨ ਦੱਸੇ ਨਾਂਹ ਕਰ ਦਿੱਤੀ। ਮੈਂ ਆਪਣੇ ਨਿੱਜੀ ਰਸੂਖ ਨਾਲ ਇੱਕ Chevrolet ਕਾਰ ਜਲੰਧਰੋਂ ਖਰੀਦ ਲਈ। ਤਦ ਮਿਸਟਰ ਭਿੱਡੇ ਨੇ ਮੇਰੇ ਆਪਣੇ ਅਧੀਨ ਉਸ ਮੈਜਿਸਟਰੇਟ ਨੂੰ, ਜਿਸ ਨੂੰ ਮੈਂ ਆਪ ਮੋਟਰ ਵਹੀਕਲਜ਼ ਰਜਿਸਟ੍ਰੇਸ਼ਨ ਰੂਲਜ਼ ਹੇਠਾਂ ਕਾਰਾਂ ਰਜਿਸਟਰ ਕਰਨ ਦੀ ਆਗਿਆ ਸਮਰੱਥਾ ਪ੍ਰਦਾਨ ਕੀਤੀ ਹੋਈ ਸੀ, ਇਹ ਹੁਕਮ ਸਿੱਧਾ ਭੇਜ ਦਿੱਤਾ ਕਿ ਕਪੂਰ ਸਿੰਘ ਦੀ Chevrolet ਕਾਰ register ਨਾ ਕੀਤੀ ਜਾਵੇ। ਦੇਖੋ, ਇਸ ਹੱਦ ਤੱਕ ਇਹਨਾਂ ਦੇ ਵਿੱਚ ਨਫ਼ਰਤ ਭਰੀ ਹੋਈ ਸੀ ਕਿ ਬੰਦੇ ਨੂੰ ਥੱਲੇ ਲਾ ਕੇ ਰੱਖਣਾ, ਕਿ ਉਸ ਦੇ ਹਰ ਇੱਕ ਕੰਮ ਦੇ ਵਿੱਚ ਅੜਿੱਕਾ ਡਾਹੁਣਾ। ਇਹ ਕੋਈ ਪਹਿਲਾ ਕੰਮ ਨਹੀਂ ਸੀ ਜਿਹੜੇ ਕੰਮਾਂ ਦੇ ਵਿੱਚ ਅੜਿੱਕਾ ਡਾਹਿਆ ਗਿਆ ਸੀ। ਹੋਰ ਵੀ ਕਈ ਸਾਰੀਆਂ ਘਟਨਾਵਾਂ ਨੇ, ਮੈਂ ਲੜੀਵਾਰ ਤੁਹਾਨੂੰ ਦੱਸੂੰਗਾ। ਤਾਂ ਇਸ ਤੋਂ ਅੱਗੇ ਕੀ ਹੁੰਦਾ? ਸੋ ਕੋਈ ਕਾਨੂੰਨ ਜਾਂ ਅਧਿਕਾਰ ਐਸਾ ਨਹੀਂ ਜਿਸ ਦੁਆਰਾ ਹੋਮ ਸੈਕਟਰੀ ਅਜਿਹਾ ਤਾਨਾਸ਼ਾਹੀ ਹੁਕਮ ਪਾਸ ਕਰ ਦੇਵੇ। ਠੀਕ ਹੈ ਜੀ। ਸੋ ਇੱਦਾਂ ਦਾ ਕੋਈ ਕਾਨੂੰਨ ਵਿਧਾਨ ਹੈ ਨਹੀਂਗਾ। ਕਾਨੂੰਨ ਅਨੁਸਾਰ ਆਪਣੇ ਜ਼ਿਲ੍ਹੇ ਵਿੱਚ ਕੇਵਲ ਡਿਪਟੀ ਕਮਿਸ਼ਨਰ ਹੀ ਮੋਟਰ ਕਾਰਾਂ ਆਦਿ ਨੂੰ ਰਜਿਸਟਰ ਕਰਨ ਦੀ ਸਮਰੱਥਾ ਦਾ ਧਾਰਨੀ ਹੈ, ਜਾਂ ਉਹ ਫਸਟ ਕਲਾਸ ਮੈਜਿਸਟਰੇਟ ਨੂੰ ਇਹ ਰਜਿਸਟ੍ਰੇਸ਼ਨ ਦੇ ਅਧਿਕਾਰ ਡਿਪਟੀ ਕਮਿਸ਼ਨਰ ਆਪ ਪ੍ਰਦਾਨ ਕਰ ਦੇਵੇ। ਤਾਂ ਤੁਸੀਂ ਹੁਣ ਇੱਥੇ ਸਮਝ ਗਏ ਹੋਵੋਗੇ ਕਿ ਜਿਹੜਾ ਮੋਟਰ ਵਹੀਕਲਜ਼ ਐਕਟ ਆ, ਉਸ ਦੇ ਰਾਹੀਂ ਡਿਪਟੀ ਕਮਿਸ਼ਨਰਾਂ ਨੂੰ ਹੀ ਅਧਿਕਾਰ ਹੈ ਕੇਵਲ ਇਸ ਚੀਜ਼ ਦਾ। ਜਦ ਮੇਰੇ ਆਪਣੇ ਮੈਜਿਸਟਰੇਟ ਨੇ ਮੇਰੀ ਨਿੱਜੀ ਕਾਰ ਇਹ ਕਹਿ ਕੇ ਰਜਿਸਟਰ ਕਰਨੋਂ ਨਾਂਹ ਕਰ ਦਿੱਤੀ ਕਿ ਉਸ ਨੂੰ ਮਿਸਟਰ ਭਿੱਡੇ ਹੋਮ ਸੈਕਟਰੀ ਦਾ ਲਿਖਤੀ ਹੁਕਮ ਹੋਇਆ ਹੈ ਕਿ ਕਪੂਰ ਸਿੰਘ ICS deputy commissioner Hoshiarpur ਦੀ Chevrolet ਕਾਰ register ਨਹੀਂ ਕਰਨੀ, ਤਦ ਮੈਂ ਕਾਗਜ਼ ਆਪਣੇ ਕੋਲ ਮੰਗਵਾ ਲਏ ਤੇ ਜ਼ਿਲ੍ਹੇ ਦੇ ਸਰਕਾਰੀ ਵਕੀਲ ਨੂੰ ਬੁਲਾ ਲਿਆ। ਕਿਹਾ ਕਿ ਤੁਸੀਂ ਹੋਮ ਸੈਕਟਰੀ ਭਿੱਡੇ ਸਾਹਿਬ ਵੱਲੋਂ ਵਕਾਲਤ ਕਰਨ ਦੇ ਰੂਪ ਵਿੱਚ ਦੱਸੋ ਕਿ ਮੈਂ ਇਹ ਕਾਰ ਕਿਉਂ ਰਜਿਸਟਰ ਨਾ ਕਰ ਲਵਾਂ, ਜੇ ਇਹ ਕਾਰ ਡਿਪਟੀ ਕਮਿਸ਼ਨਰ ਆਪ ਰਜਿਸਟਰ ਕਰਨ ਦਾ ਹੁਕਮ ਨਾ ਦੇਵੇ ਤਾਂ ਹੋਰ ਕੌਣ ਦੇਵੇ? ਤੁਸੀਂ ਦੇਖਿਆ ਹੋਣਾ ਅਟਾਰਨੀ ਜਨਰਲ ਆਪਣੇ ਕਾਫੀ ਫੇਮਸ ਆ, ਹੁਣ ਤਾਂ ਮੇਰੇ ਹਿਸਾਬ ਨਾਲ ਪੰਜਾਬ ਦੇ ਬਹੁਤੇ ਲੋਕਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਅਟਾਰਨੀ ਜਨਰਲ ਕੀ ਹੁੰਦਾ ਗਾ ਤੇ ਉਸ ਦੇ ਕੀ ਕੰਮ ਹੁੰਦੇ ਨੇ, ਸਰਕਾਰ ਦੇ ਲਈ ਕੰਮ ਕਰਦਾ ਗਾ। ਤੇ ਉਸ ਸਰਕਾਰੀ ਵਕੀਲ ਨੂੰ ਸਰਦਾਰ ਕਪੂਰ ਸਿੰਘ ਆਪਣੇ ਕੋਲ ਬੁਲਾਉਂਦੇ ਨੇ ਕਿ ਤੁਸੀਂ ਜੇਕਰ ਉਹਨਾਂ ਦੇ ਵੱਲੋਂ ਵਕਾਲਤ ਕਰਨੀ ਹੋਵੇ ਤੇ ਮੈਨੂੰ ਦੱਸੋ ਕਿ ਇਹ ਮੇਰਾ ਵਹੀਕਲ ਰਜਿਸਟਰ ਕਿਸ ਆਧਾਰ ਤੇ ਨਾ ਕੀਤਾ ਜਾਵੇ। ਠੀਕ ਹੈ ਜੀ। ਸੋ ਸਰਕਾਰੀ ਵਕੀਲ ਕਹਿਣ ਲੱਗਾ, ਇਹ ਹੋਮ ਸੈਕਟਰੀ ਦਾ ਹੁਕਮ ਹੈ ਅਤੇ ਤੁਹਾਡੇ ਮੈਜਿਸਟਰੇਟ ਦਾ ਕਾਰ ਨੂੰ ਰਜਿਸਟਰ ਕਰਨ ਤੋਂ ਇਨਕਾਰ ਕਰਨਾ ਨਿਰਾ ਮਸਖਰਾਪਨ ਤੇ ਬੱਚਿਆਂ ਵਾਲੀ ਹਰਕਤ ਹੈ। ਠੀਕ ਹੋ, ਦੇਖੋ ਜਿਵੇਂ ਭਗਵੰਤ ਮਾਨ ਕਰਦਾ ਹੁੰਦਾ ਅਸੈਂਬਲੀ ਆਪਣੇ ਦੇ ਵਿੱਚ, ਜਦੋਂ ਪਿਛਲੇ ਦਿਨੀ ਤੁਸੀਂ ਦੇਖਿਆ ਹੀ ਹੋਣਾ, ਉਹ ਕੀ ਕਹਿੰਦੇ ਆ ਉਹਨੂੰ, ਲੋਕ ਸਭਾ ਕਿ ਵਿਧਾਨ ਸਭਾ ਕੀ ਕਹਿੰਦੇ ਆ, ਬਟ ਉਹਦੇ ਵਿੱਚ ਦੇਖਿਆ ਹੋਣਾ ਕਿ ਤੁਸੀਂ ਕਿਵੇਂ ਉਹ ਔਖਾ ਹੋ ਕੇ ਆਨੇ ਕੱਢ ਕੇ ਓਏ ਤੋਏ ਤੋਂ ਬਿਨਾਂ ਨਹੀਂ ਬੋਲਦਾ। ਹਾਲਾਂਕਿ ਲਾਈਕ ਉਹ ਗਾਲਾਂ ਤੱਕ ਨਹੀਂ ਆਇਆ, ਬਟ ਉਹ ਗਾਲਾਂ ਤੋਂ ਘੱਟ ਨਹੀਂ ਸੀਗਾ ਕੁਛ ਵੀ। ਠੀਕ ਹੈ ਜੀ। ਤਾਂ ਉਹ ਬੱਚਿਆਂ ਵਾਲੀ ਹਰਕਤ ਸੀਗੀ ਉਹਦੀ, ਜਦੋਂ ਬੰਦਾ ਹਰਖ ਜਾਂਦਾ ਬਿਨਾਂ ਗੱਲੋਂ, ਜਦੋਂ ਉਸਦੇ ਕੋਲ ਕੋਈ ਪੁਖਤਾ ਸਬੂਤ ਪ੍ਰੂਫ ਨਾ ਹੋਣ ਤਾਂ ਬੰਦਾ ਹਰਖ ਜਾਂਦਾ। ਤੇ ਇਦਾਂ ਦਾ ਹੀ ਹਰਖ ਜੋ ਉਸ ਸਮੇਂ ਦੀਆਂ ਹਕੂਮਤਾਂ ਸਰਕਾਰਾਂ ਨੂੰ ਆਇਆ ਹੋਇਆ ਸੀਗਾ ਸਰਦਾਰ ਕਪੂਰ ਸਿੰਘ ਤੇ। ਤਾਂ ਇਸ ਤੋਂ ਅੱਗੇ ਜਿੱਦਾਂ ਉਹ ਕਹਿੰਦਾ ਕਿ ਬੱਚਿਆਂ ਵਾਲੀ ਹਰਕਤ ਹੈ, ਕਾਨੂੰਨ ਵਿੱਚ ਇਸ ਦੀ ਕੋਈ ਹੈਸੀਅਤ ਨਹੀਂ, ਡਿਪਟੀ ਕਮਿਸ਼ਨਰ ਹੀ ਇਸ ਕਾਰ ਨੂੰ ਰਜਿਸਟਰ ਕਰਨ ਦਾ ਕਾਨੂੰਨੀ ਅਧਿਕਾਰ ਰੱਖਦਾ ਹੈ। ਤੇ ਉਸ ਸਮੇਂ ਡਿਪਟੀ ਕਮਿਸ਼ਨਰ ਸਰਦਾਰ ਕਪੂਰ ਸਿੰਘ ਖੁਦ ਸਨ, ਹੋਰ ਕੋਈ ਨਹੀਂ, ਅਤੇ ਇਸ ਕਾਰ ਦੇ ਰਜਿਸਟਰ ਨਾ ਹੋਣ ਦੇਣ ਦਾ ਕੋਈ ਕਾਨੂੰਨੀ ਆਧਾਰ ਨਹੀਂ। ਫਿਰ ਅੱਗੇ ਉਹ ਕਹਿੰਦੇ ਕਿ ਮੇਰੀ ਆਪਣੀ ਵੀ ਇਹੋ ਰਾਏ ਹੈ ਤੇ ਮੈਂ ਇਹੋ ਹੁਕਮ ਲਿਖ ਕੇ ਕਾਰ ਰਜਿਸਟਰ ਕਰਨ ਲਈ ਤੇ ਪੰਜਾਬ ਸਰਕਾਰ ਨੂੰ ਲਿਖ ਦਿੱਤਾ ਕਿ ਮੇਰੀ ਕੀਤੀ ਕਾਰਵਾਈ ਵਿੱਚ ਕਾਨੂੰਨੀ ਗਲਤੀ ਜਾਂ ਘਾਟ ਹੈ ਤਾਂ ਸਰਕਾਰ ਇਸ ਹੁਕਮ ਦੀ ਅਪੀਲ ਜਾਂ ਨਜ਼ਰਸਾਨੀ ਆਦਿ ਕਰ ਲਵੇ, ਤਾਂ ਜੋ ਅੱਗੇ ਤੋਂ ਇਸ ਪ੍ਰਕਾਰ ਦੇ ਘਟੀਆ ਕਿਸਮ ਦੇ ਤੇ ਹਾਸੋਹੀਣੇ ਮਾਮਲੇ ਨਾ ਉੱਠਣ। ਠੀਕ ਹੈ ਜੀ। ਸੋ ਅਪੀਲ ਤੇ ਫਿਰ ਅੱਗੇ ਉਹ ਅਪੀਲ ਤੇ ਗੱਲ ਕਰਦੇ ਆ ਕਿ ਜਿਹੜੀ ਅਪੀਲ ਕੀਤੀ, ਅਪੀਲ ਨਜ਼ਰਸਾਨੀ ਤਾਂ ਕਿਸੇ ਨੇ ਕੀ ਕਰਨੀ ਕਰਵਾਉਣੀ ਸੀ, ਕਾਨੂੰਨ ਅਨੁਸਾਰ ਜੋ ਕੁਝ ਹੋਇਆ ਉਹ ਹੀ ਹੋਣਾ ਯੋਗ ਸੀ, ਪਰ ਮਿਸਟਰ ਭਿੱਡੇ ਅਤੇ ਪੂਰਬੀ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਗੋਪੀ ਚੰਦ ਭਾਰਗਵ, ਜਿਸ ਨੇ ਪਹਿਲਾਂ ਸਰਦਾਰ ਕਪੂਰ ਸਿੰਘ ਨੂੰ ਤੁਸੀਂ ਵੇਖਿਆ ਹੋਣਾ ਕਿ ਲੇਟਰ ਔਨ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਕਿ ਤੁਸੀਂ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਕੇ ਕਿ ਇਹਨਾਂ ਤੇ ਤੁਸੀਂ ਇਹਨਾਂ ਤੇ ਤੁਸੀਂ ਤਸ਼ੱਦਦ ਕਰਨਾ, ਗੋਲੀ ਮਾਰੋ, ਕੁੱਟੋ ਮਾਰੋ, ਜੋ ਕੁਛ ਮਰਜ਼ੀ ਕਰੋ, ਐਂਡ ਰਿਅਲਾਈਜ਼ them that ਕਿ ਉਹ ਰਾਜਾ ਕੌਣ ਹੈ ਤੇ ਪਰਜਾ ਕੌਣ ਹੈ। ਅੱਗੇ ਇਹ ਗੱਲ ਕਰਦੇ, ਪਰ ਮਿਸਟਰ ਭਿੱਡੇ ਤੇ ਪੂਰਬੀ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਗੋਪੀ ਚੰਦ ਭਾਰਗਵ ਨੂੰ ਇਹ ਗੱਲ ਚੰਗੀ ਨਾ ਲੱਗੀ ਕਿ ਮੇਰੇ ਕੋਲ ਸ਼ੈਵਰਲੇਟ ਕਾਰ ਕਿਉਂ ਹੈ। ਇਹ ਸਿੱਖ ਡਿਪਟੀ ਕਮਿਸ਼ਨਰ ਆਪੇ ਖਰੀਦ ਕੇ, ਆਪੇ ਰਜਿਸਟਰ ਕਰਕੇ ਸ਼ੈਵਰਲੇਟ ਕਾਰ ਉੱਤੇ ਚੜ੍ਹਨ ਦਾ ਦਈਆ ਰੱਖਦਾ ਹੈ। ਇਸ ਤੋਂ ਵੱਧ ਘੋਰ ਕਲਯੁਗ ਹੋਰ ਕੀ ਹੋ ਸਕਦਾ? ਇਹ ਉਹਨਾਂ ਦੇ ਵਰਡ ਸਨ, ਗੋਪੀ ਚੰਦ ਭਾਰਗਵ ਤੇ ਮਿਸਟਰ ਭਿੱਡੇ ਦੇ, ਕਿ ਇਦੋਂ ਜ਼ਿਆਦਾ ਉਹ ਕਹਿੰਦੇ ਆ ਕਿ ਘੋਰ ਕਲਯੁਗ ਹੋਰ ਕੀ ਹੋ ਸਕਦਾ ਹੈ ਨਾ। ਮਿਸਟਰ ਭਿੱਡੇ ICS home secretary ਨੇ ਇੱਕ ਖੂਫੀਆ ਚਿੱਠੀ ਡਿਪਟੀ ਕਮਿਸ਼ਨਰ ਜਲੰਧਰ ਨੂੰ ਲਿਖ ਮਾਰੀ ਕਿ ਜਦੋਂ, ਇੱਥੇ ਧਿਆਨ ਦਿਓ ਕਿ ਵੇਖੋ ਕਿ ਜਮਾਂ ਭਗਵੰਤ ਮਾਨ ਵਾਲੇ ਲੱਛਣ ਆ ਇਹ ਬੰਦੇ 'ਚ, ਠੀਕ ਆ, ਕਿ ਕਹਿੰਦਾ ਕਿ ਜਦੋਂ ਵੀ ਕਦੇ ਕਪੂਰ ਸਿੰਘ ਆਪਣੀ ਕਾਰ ਉੱਤੇ ਚੜ੍ਹ ਕੇ ਜਲੰਧਰ ਜ਼ਿਲ੍ਹੇ ਦੀ ਹੱਦ ਵਿੱਚੋਂ ਲੰਘੇ, ਉਸ ਦੀ ਕਾਰ ਖੋਹ ਕੇ ਜ਼ਬਤ ਕਰ ਲਈ ਜਾਵੇ। ਸੈਕੂਲਰ ਰਾਜ ਨਾ ਹੋਇਆ, ਮਖੌਲ ਹੋਇਆ। ਠੀਕ ਹੈ। ਸੋ ਮੈਨੂੰ ਇਸ ਹੁਕਮ ਦਾ, ਹੁਣ ਸਰਦਾਰ ਕਪੂਰ ਸਿੰਘ ਕਹਿੰਦੇ ਨੇ ਕਿ ਮੈਨੂੰ ਇਸ ਹੁਕਮ ਦਾ ਪਤਾ ਲੱਗਾ ਤਾਂ ਮੈਂ ਇਹ ਕਾਰ ਆਉਣੇ ਪੌਣੇ ਆਪਣੇ ਇੱਕ ਮਿੱਤਰ ਨੂੰ ਦਿੱਲੀ ਦੇ ਦਿੱਤੀ। ਕੌਣ ਪਹਾੜ ਨਾਲ ਟਕਰਾ ਕੇ ਸਿਰ ਭੰਨਾਵੇ? ਠੀਕ ਆ। ਫਿਰ ਆਖਰੀ ਕਿ ਲਾਈਕ ਉਹਨਾਂ ਨੇ ਆਪਣੀ ਵੀ ਜਿੱਦ ਪੁਗਾ ਲਈ ਕਿ ਰਜਿਸਟਰ ਹੋਊਗੀ। ਫਿਰ ਉਹ ਕਹਿੰਦੇ ਕਿ ਹੁਣ ਇਹ ਲੰਘਣ ਲੱਗੇ ਤੇ ਇਹਨੂੰ ਬਸ ਖੱਜਲ ਕਰਨਾ। ਜਿਵੇਂ ਆਪਾਂ ਦੇਖਿਆ ਕਿ ਢਾਬਿਆਂ ਦੇ ਅੱਗੇ DTO ਵਗੈਰਾ ਲਾ ਦਿੱਤੇ ਜਾਂਦੇ ਸੀ, ਬੜਾ ਕੁਛ ਕਰਦੀਆਂ ਆਪਣੀਆਂ ਸਰਕਾਰਾਂ। ਸੋ ਉਵੇਂ ਇਹ ਪਹਿਲਾਂ ਤੋਂ ਹੀ ਅਡਾਪਟ ਕੀਤਾ ਆ ਰਿਹਾ ਹੈਗਾ, ਇਹ ਵਿਰਾਸਤ 'ਚ ਮਿਲਦਾ ਇਹਨਾਂ ਨੂੰ, ਲੀਡਰਾਂ ਨੂੰ, ਕਰਪਟ ਲੀਡਰਾਂ ਨੂੰ। ਇਹ ਸੀਗੀ ਹੁਣ ਸ਼ੈਵਰਲੇਟ ਕਾਰ ਦੀ ਘਟਨਾ। ਫਿਰ ਆਖਰ ਨੂੰ ਉਹਨਾਂ ਨੂੰ ਮਜਬੂਰ ਹੋਇਆਂ ਨੂੰ ਆਪਣੇ ਦੋਸਤ ਮਿੱਤਰ ਨੂੰ ਵੇਚਣੀ ਤਾਂ ਪਈ, ਪਰ ਲਕੀਰਾਂ ਕਢਾ ਦਿੱਤੀਆਂ ਅਗਲੇ ਨੇ। ਡਿਪਟੀ ਕਮਿਸ਼ਨਰ ਆਪਦੇ ਅਹੁਦੇ ਦਾ ਪੂਰੀ ਵਰਤੋਂ ਕੀਤੀ ਉਹਨਾਂ ਨੇ। ਤੇ ਇਹ ਕਾਫੀ ਸਾਰੀਆਂ ਘਟਨਾਵਾਂ ਆਲਰੇਡੀ ਹੋ ਚੁੱਕੀਆਂ ਸੀਗੀਆਂ। ਇਹਨਾਂ 'ਚ ਪੂਰਾ ਇਹਨਾਂ ਨੇ ਨੱਕ ਨਾਲ ਲਕੀਰਾਂ ਕਢਵਾ ਦਿੱਤੀਆਂ ਸੀ। ਫਿਰ ਆਖਰ ਨੂੰ ਜਦੋਂ 4 ਮਹੀਨਿਆਂ ਦੀ ਛੁੱਟੀ ਤੇ ਗਏ ਹੋਏ ਸਨ ਸਰਦਾਰ ਕਪੂਰ ਸਿੰਘ, ਤਾਂ ਉਹਨਾਂ ਨੂੰ ਛੁੱਟੀ ਦੇ ਸਮੇਂ ਮੁਅੱਤਲ ਕਰ ਦਿੱਤਾ ਸੀ। ਹਾਲਾਂਕਿ ਕਿਸੇ ਨੂੰ ਛੁੱਟੀ ਸਮੇਂ ਤੁਸੀਂ ਮੁਅੱਤਲ ਕਰ ਨਹੀਂ ਸਕਦੇ, ਠੀਕ ਆ, ਅਕੋਰਡਿੰਗ ਟੂ, ਹਾਲਾਂਕਿ ਆਹ ਰਾਜ ਸਰਕਾਰਾਂ ਤਾਂ ਬਿਲਕੁਲ ਹੀ ਨਹੀਂ ਸੀ ਕਰ ਸਕਦੀਆਂ ਜਿਨ੍ਹਾਂ ਨੇ ਕੀਤਾ ਸੀਗਾ ਤੇ ਜਿਨ੍ਹਾਂ ਨੇ ਉਦੋਂ ਇਹਨਾਂ ਤੇ ਕਾਰਵਾਈ ਬਿਠਾਈ, ਵਿਭਾਗੀ ਕਾਰਵਾਈ ਕੀਤੀ। ਸੋ ਇਹ ਸੀਗੀ ਸ਼ੈਵਰਲੇਟ ਕਾਰ ਦੀ ਘਟਨਾ। ਇੱਕ ਤੁਹਾਨੂੰ ਮੈਂ ਹੋਰ ਅੱਗੇ ਘਟਨਾ ਅਗਲੀ ਵੀਡੀਓ ਦੇ ਵਿੱਚ ਦੱਸੂੰਗਾ, ਉਹ ਵੀ ਬੜੀ ਇੰਟਰਸਟਿੰਗ ਘਟਨਾ ਹੈ। ਤੱਕ ਲਈ ਆਪਣੇ ਦੋਸਤ ਲਲਕਾਰ ਸਿੰਘ ਨੂੰ ਦਿਓ ਇਜਾਜ਼ਤ। ਜਲਦੀ ਵਾਪਸ ਆਵਾਂਗਾ ਤੇ ਤਦ ਤੱਕ ਆਪਣਾ ਖਿਆਲ ਰੱਖਿਓ। ਧੰਨਵਾਦ।